ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ Mitti Di Khushboo ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਅਪਡੇਟ ਲੈ ਕੇ ਆਏ ਹਾਂ ਜੀ ਕਣਕ ਦੀ। ਬੰਦੇ ਡਾਏ ਹੋਏ ਨੇ ਸਪਰੇਅ ਕਰਨ ਬਾਬਾ ਜੀ ਨੇ, ਤੇ ਬਾਬਾ ਜੀ ਨੂੰ ਮਿਲਦੇ ਹਾਂ, ਪੁੱਛਦੇ ਹਾਂ ਕਿ ਕਿਹੜੀ ਕਿਹੜੀ ਸਪਰੇਅ ਕਰ ਰਹੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਬਾਬਾ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ ਸੁਖਮਨ ਜੀ?
ਅਸੀਂ ਵਧੀਆ ਜੀ। ਪ੍ਰਸ਼ਾਦਾ ਪਾਣੀ ਛਕ ਲਿਆ ਜੀ?
ਹੋਰ ਜੀ।
ਅੱਛਾ ਜੀ, ਛਕ ਕੇ ਆਏ ਜੇ ਸਪਰੇਅ ਵੱਲ।
ਪ੍ਰਸ਼ਾਦਾ ਨਹੀਂ ਆਇਆ, ਦਵਾਈ ਮੁੰਡਿਆਂ ਦੇ ਦਸ ਹਜ਼ਾਰ ਘੁਲ ਕਿੱਦਾਂ ਘੋਲਣੀ ਆ।
ਅੱਛਾ ਜੀ, ਤੇ ਕਿਹੜੀ ਕਿਹੜੀ ਸਪਰੇਅ ਕਰ ਰਹੇ ਜੇ ਹੁਣ?
ਉਹ ਉਹ ਫਿਰ ਇਹਨਾਂ ਨੂੰ ਦੱਸਣਾ ਪੈਂਦਾ ਕੋਲ ਖਲੋ ਕੇ, ਨਹੀਂ ਇਹ ਕਿਸੇ ਨੂੰ ਵੱਧ ਕਿਸੇ ਨੂੰ ਘੱਟ ਪੈ ਜਾਣੀ ਉੱਦਾਂ।
ਹਾਂਜੀ ਹਾਂਜੀ,
ਇਹ ਕੋਲ ਖਲੋ ਕੇ ਪਾਉਣੀ ਪੈਂਦੀ।
ਠੀਕ ਹੈ ਠੀਕ ਹੈ। ਨਹੀਂ ਉਹ ਤੇ ਫਿਰ ਅ,
ਇਹਨਾਂ ਨੇ ਪਤਾ ਨਹੀਂ ਕਿਹੜੀ ਵੱਧ ਪਾਣੀ ਕਿ ਨਹੀਂ, ਉਹਨਾਂ ਨੂੰ ਦੱਸਿਆ ਵੀ ਆਹ ਇੰਨੀ ਨਹੀਂ ਪਾਉਣੀ। ਉਹ ਦਵਾਈਆਂ ਜ਼ਿਆਦਾ ਹੁੰਦੀਆਂ, ਫਿਰ ਵੱਧ ਘੱਟ ਪੈ ਜਾਂਦੀਆਂ।
ਹਾਂਜੀ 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 ਬਿਲਕੁਲ।
ਹੂੰ।
ਤੇ ਕਿਹੜੀ ਕਿਹੜੀ ਬਾਬਾ ਜੀ, ਕਿਹੜੀ ਕਿਹੜੀ ਸਪਰੇਅ ਹੈ ਇਹ?
ਸਪਰੇਅ ਇੱਦਾਂ ਵੀ ਇੱਕ ਤਾਂ ਆਹ ਤੇਰਾਂ ਜ਼ੀਰੋ ਪੰਤਾਲੀ ਦੀ ਕਰਨ ਡਏ ਹਾਂ।
ਅੱਛਾ ਜੀ।
ਹਾਂ, ਇਹ ਜਿਹੜੀ ਨਾ ਤੇਰਾਂ ਜ਼ੀਰੋ ਪੰਤਾਲੀ,
ਹਾਂਜੀ
ਇਹ ਕਰਕੇ ਕਰੀਦੀ ਜਿਹੜੀ ਬੱਲੀ ਹੈ ਨਾ,
ਹਾਂਜੀ।
ਬੱਲੀ ਦਾ ਪਤਾ ਕੀ ਇਹਨੂੰ?
ਨਹੀਂ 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 ਇੱਕ।
ਹੈਂ? ਬੱਲੀ ਦਾ ਨਹੀਂ ਪਤਾ ਕਿਹਨੂੰ ਆਂਦੇ? ਬੱਲੀ ਛਿੱਟੇ ਨੂੰ ਆਂਦੇ।
ਅੱਛਾ, ਸਿੱਟੇ ਨੂੰ।
ਹਾਂ, ਜਦੋਂ ਇਹ ਛਿੱਟਾ ਨਿਕਲਦਾ, ਇਹਦੇ ਵਿੱਚ ਕਈ ਵਾਰਾਂ ਵੇਖਿਆ ਛਿੱਟਾ ਥੱਲਿਓਂ ਖਾਲੀ ਦਾਣੇ ਨਹੀਂ ਬਣਦੇ ਜਾਂ ਉੱਤੋਂ ਦਾਣੇ ਬਰੀਕ ਰਹਿੰਦੇ, ਬਣਦੇ ਨਹੀਂ, ਪੂਰੇ ਦਾਣੇ ਨਹੀਂ ਬਣਦੇ।
ਠੀਕ ਹੈ। ਅੱਛਾ ਜੀ। ਹਾਂਜੀ ਹਾਂਜੀ।
ਇਹਦੇ ਇਹਦਾ ਇਹ ਵੀ ਕਰਨ ਦੇ ਨਾਲ ਤੇਰਾਂ ਜ਼ੀਰੋ ਪੰਤਾਲੀ ਦਾਣੇ ਜਿਹੜੇ ਪੂਰੇ ਬਣਨਗੇ ਸਾਰੇ, ਸਾਰੀ ਬੱਲੀ ਦੇ ਵਿੱਚ ਛਿੱਟੇ।
ਅੱਛਾ, ਮਤਲਬ ਸਾਰੇ ਜਿਹੜੇ ਦਾਣੇ ਆ ਇੱਕ ਸਾਰ ਹੋਣਗੇ, ਕਿਤੇ ਮੋਟਾ ਪਤਲਾ ਨਹੀਂ ਹੋਏਗਾ।
ਹਾਂ, ਮਤਲਬ ਪੂਰੇ, ਕਿਉਂਕਿ ਤਾਕਤ ਮਿਲਣੀ ਨਾ ਇਹਦੇ ਨਾਲ, ਫਿਰ ਉਹ ਦਾਣੇ ਜਿਹੜੇ ਬਰਾਬਰ ਹੋਣੇ ਸਾਰੇ ਭਰਨਗੇ। ਹੈਂ, ਇਹ ਕਰਕੇ ਇਹਦੀ ਕਰੀਦੀ ਹੈ।
ਠੀਕ ਹੈ ਜੀ।
ਹੈਂ, ਐਮ ਪੰਤਾਲੀ ਜਿਹੜੀ ਇਹਦੇ ਤੇ ਹੈਕਸਾ ਦੀ ਜਿਹੜੀ ਇਹ ਇਹਨਾਂ ਪੀਲਾਪਨ ਨਹੀਂ ਆਉਣ ਦੇਣਾ, ਪੀਲੀ ਕੁੰਗੀ ਤੋਂ ਬਚਾਉਣਾ, ਪੱਤਾ ਇਕੱਠਾ ਨਹੀਂ ਹੋਣ ਦੇਣਾ।
ਹਾਂਜੀ ਹਾਂਜੀ।
ਕਿ ਨਾ ਵੇਖੇ ਕਣ ਫਸਲ ਦੇ ਪੱਠੇ ਪੱਤੇ ਜਿਹੜੇ ਇਕੱਠੇ ਹੋ ਜਾਂਦੇ ਆ, ਇਹਨਾਂ ਨੇ ਪੱਤਾ ਨਹੀਂ ਇਕੱਠਾ ਹੋਣ ਦੇਣਾ।
ਅੱਛਾ, ਐਮ ਪੰਤਾਲੀ ਤੇ ਐਕਸਾ। ਹਾਂਜੀ ਹਾਂਜੀ।
ਜਿਹੜੀ ਪੀਲੀ ਕੁੰਗੀ ਆ ਉਹ ਨਹੀਂ ਪੈਣ ਦੇਣੀ, ਕੋਈ ਰੋਗ ਨਹੀਂ ਆਉਣ ਦੇਣਾ ਕੋਈ ਬੂਟੇ ਨੂੰ।
ਠੀਕ ਹੈ।
ਹੂੰ।
ਹਾਂਜੀ ਹਾਂਜੀ।
ਅਤੇ ਜਿਹੜੀ ਬੋਰਨ ਹੈ ਇਹ ਵੀ ਇਹੋ ਕੰਮ ਕਰਦੀ ਇਹ ਨਾਲ ਇਹਦੀ ਜਿਹੜੀ ਕੋਈ ਦਵਾਈ ਦਾ ਕੋਈ ਥੋੜ੍ਹਾ ਬਹੁਤਾ ਘੱਟ ਅਸਰ ਹੋਵੇ, ਫਿਰ ਨਾਲ ਇਹ ਪੂਰਾ ਕਰਦੇ। ਇਹ ਸਿਰਫ ਪੈਣੀ ਆ ਅੱਸੀ ਕੁ ਗ੍ਰਾਮ ਬੋਰਨ ਜਿਹੜੀ ਹੈ।
ਅੱਸੀ ਕੁ ਗ੍ਰਾਮ। ਅੱਛਾ, ਇਹ ਕਿੱਲੇ ਦੇ ਹਿਸਾਬ ਨਾਲ ਅੱਸੀ ਕੁ ਗ੍ਰਾਮ?
ਆਹੋ ਆਹੋ, ਇਹ ਮਤਲਬ ਛੋਟੀ ਪੈਣ ਇਹਨੂੰ, ਮਤਲਬ ਜੇ ਵੱਧ ਥਾਂ 'ਤੇ ਕਿੱਲੋ ਲੈ ਉਹ ਸਸਤੀ ਪੈਂਦੀ।
ਅੱਛਾ ਜੀ, ਤੇ ਤੁਸੀਂ ਕਿੰਨੇ ਥਾਂ ਤੇ ਕਰ ਰਹੇ ਜੇ?
ਹੂੰ। ਆਪਾਂ ਤੇ ਅਜੇ ਹੋਰ ਬਾਕੀ ਮੁੜ ਕੇ ਲਿਆਉਣੀ, ਇਹ ਪੰਦਰਾਂ ਸੋਲਾਂ ਕਿੱਲੇ ਥਾਂ ਉਹਨਾਂ ਨੂੰ ਕਰਨ ਦੇ।
ਅੱਛਾ, ਪੰਦਰਾਂ।
ਹਾਂ
ਉਹੀ ਮੈਂ ਕਿਹਾ ਵੀ ਆ ਜੋ ਹੁਣ ਘੋਲ ਘਾਲ ਕੇ ਦੇ ਚੁੱਕੇ ਗਏ ਤੇ ਲਿਫਾਫੇ ਪਾ ਰਹੇ ਤੋੜੇ 'ਚ, ਬਾਕੀ ਬਚੇ ਹੋਏ।
ਹਾਂ, ਤੇ ਉਹ ਫਿਰ ਬਾਕੀ ਨਾ ਰਹਿਣੇ ਆ ਬਾਰਾਂ ਕਿੱਲੇ ਥਾਂ, ਉਹਨਾਂ ਦੀ ਬਾਅਦ 'ਚ ਲਿਆ ਕੇ ਕਰਾਂਗੇ ਉਹ ਜੀ।
ਇੱਕ ਵਾਰੀ ਨਾ ਮਾਤਰਾ ਦੱਸ ਦਿਓ ਸਾਰੀ ਵੀ ਕਿੰਨੀ ਕਿੰਨੀ ਕਰਦੇ ਜੇ।
ਇਹ ਜਿਹੜੀ ਬੋਰਨ ਆ, ਇਹ ਤੇ ਸਾਰੀ ਅੱਸੀ ਕੁ ਗ੍ਰਾਮ ਕਰਨੀ ਆ।
ਹਾਂਜੀ।
ਜੇ ਆਪਾਂ ਮਤਲਬ ਥਾਂ ਜ਼ਿਆਦਾ, ਫਿਰ ਇਹਨੂੰ ਕਿੱਲੋ 'ਚ ਲਿਆਓ ਤੇ ਜਾਂ ਅੱਧਾ ਕਿੱਲੋ 'ਚ ਲੈ ਆਉਣ।
ਠੀਕ ਹੈ। ਅੱਛਾ, ਅੱਧਾ ਕਿੱਲੋ ਦੀ ਪੈਕਿੰਗ ਆ ਜਾਂਦੀ।
ਹਾਂ, ਇਹ ਪੈਣੀ ਆ ਆਪਾਂ ਨੂੰ ਚਾਰ ਸੌ ਦੀ ਕਿੱਲੋ।
ਠੀਕ ਹੈ, ਠੀਕ ਹੈ।
ਇਹ ਬਾਰਾਂ ਕਿੱਲਿਆਂ 'ਚ ਹੋ ਜਾਣੀ।
ਅੱਛਾ, ਚਾਰ ਸੌ ਦੀ ਬਾਰਾਂ ਕਿੱਲਿਆਂ 'ਚ।
ਹਾਂ, ਅੱਸੀ ਗ੍ਰਾਮ।
ਹਾਂ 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 ਹਾਂ।
ਹੈਂ,
ਠੀਕ ਹੈ। ਤੇ ਹੈਕਸਾਜ਼ੋਲ ਤੇ ਐਮ ਪੰਤਾਲੀ ਤੁਸੀਂ ਪਹਿਲਾਂ ਵੀ ਇੱਕ ਵਾਰੀ ਦੱਸਿਆ ਸੀ, ਅੱਧਾ ਅੱਧਾ ਕਿੱਲੋ ਕਿੱਲੇ ਦੇ ਹਿਸਾਬ ਨਾਲ।
ਹਾਂ, ਤੇ ਇਹ ਆ ਵੀ ਬਾਰਾਂ ਸਾਢੇ ਬਾਰਾਂ ਕਿੱਲਿਆਂ 'ਚ ਜਿਹੜੀ ਇਹਨੇ ਸਾਢੇ ਬਾਰਾਂ ਕਿੱਲਿਆਂ 'ਚ ਇਹ ਬੋਰਨ ਹੋ ਜਾਣੀ ਆ। ਇਹ ਸਾਰੀ ਆਪਾਂ ਨੂੰ ਚਾਰ ਸੌ ਦਾ ਕਿੱਲੋ ਬਹਿਣਾ ਤੇ ਇਹ ਮਤਲਬ ਤੀਹ ਪੈਂਤੀ ਰੁਪਈਏ ਹਿਸਾਬ ਨਾਲ, ਪੈਂਤੀ ਕੁ ਰੁਪਈਏ ਕਿੱਲੋ ਮਤਲਬ ਕਿੱਲੇ ਦਾ ਸਾਰਾ ਬਹਿਣਾ ਹੈ।
ਹਾਂਜੀ। ਹਾਂਜੀ ਹਾਂਜੀ।
ਹੂੰ ਇਹ ਇਹ ਤੋਂ ਵੱਧ ਨਹੀਂ ਪਾਉਣੀ, ਅੱਸੀ ਗ੍ਰਾਮ ਵਾਧੂ, ਕਿਉਂਕਿ ਇਹ ਮੁੜ ਕੇ ਉੱਤੇ ਸਾੜ ਪਾਉਂਦੀ ਫਿਰ।
ਠੀਕ। ਅੱਛਾ।
ਜ਼ਿਆਦਾ ਪਾਉਣ ਨਾਲ ਹੈ।
ਠੀਕ ਹੈ, ਠੀਕ ਹੈ।
ਹਾਂ, ਇਹਦੇ
ਤੇ ਤੇਰਾਂ ਜ਼ੀਰੋ ਪੰਤਾਲੀ ਕਿੰਨੀ ਕੁ ਪਾਉਣੀ ਹੈ?
ਤੇਰਾਂ ਜ਼ੀਰੋ ਪੰਤਾਲੀ ਜਿਹੜੀ ਹੈ, ਇਹ ਕਿੱਲੋ ਪਾਉਣੀ।
ਅੱਛਾ, ਕਿੱਲੇ ਨੂੰ ਕਿੱਲੋ।
ਕਿੱਲੋ ਦਾ ਪੈਕਟ ਹੁੰਦਾ ਵਾ, ਇਹ ਇੱਕ ਪੈਕਟ ਪਾਉਣੀ।
ਠੀਕ ਹੈ।
ਹਾਂ।
ਠੀਕ ਹੈ, ਠੀਕ ਹੈ। ਤੇ ਹੁਣ ਜਿਵੇਂ ਤੁਸੀਂ ਆਖਿਆ ਸੀ ਕਿ ਪੰਜ ਟੈਂਕੀਆਂ ਪੰਜੀ ਲੀਟਰ ਵਾਲੀਆਂ ਉਹ ਆਪ ਕਰਨੀਆਂ ਹੁੰਦੀਆਂ ਏ, ਤੇ ਉਸ ਹਿਸਾਬ ਦੇ ਨਾਲ ਅਸੀਂ ਕਿੰਨਾ ਕੁ ਜਾਣੀ ਕਿ ਜਿਹੜੀਆਂ ਹੈਗੀਆਂ ਚਾਰ ਦੀਆਂ ਚਾਰ ਇੱਕੋ ਵਾਰੀ ਰਲਾ ਕੇ ਪੰਜਾਂ ਟੈਂਕੀਆਂ ਦੇ ਵਿੱਚ?
ਹਾਂ। ਨਹੀਂ, ਇਹ ਨਾ ਇੱਦਾਂ ਚੌਹਾਂ ਪੰਜਾਂ, ਇਹਨੂੰ ਆਪਾਂ ਹੁਣ ਜਿੱਦਾਂ ਮਤਲਬ ਚੌਹਾਂ ਕਿੱਲਿਆਂ ਦੀ ਲਾਉਣੀ, ਫਿਰ ਚੌਹਾਂ ਕਿੱਲਿਆਂ ਦੀਆਂ ਆਪਾਂ ਵੀਹ ਗਲਾਸੀਆਂ ਬਣਾਉਣੀਆਂ।
ਅੱਛਾ।
ਚੌਹਾਂ ਕਿੱਲਿਆਂ ਦੀ ਰਲਾਉਣੀ ਹੈ, ਚਾਰ ਪੈਕਟ ਆਹ ਰਲਾਉਣੇ ਨੇ, ਮਤਲਬ ਦੋ ਤਿੰਨ ਘੋਲ ਕਰ ਲੈਣੇ ਆ ਇਹਦੇ।
ਠੀਕ। ਅੱਛਾ।
ਅਤੇ ਆਹ ਵੱਖਰੇ ਇਹਨਾਂ ਦੇ ਮਤਲਬ ਵੀ ਜਿਹੜੇ ਘੋਲ ਕਰਨੇ ਇਹਨਾਂ ਦੇ ਆਪਾਂ ਮਤਲਬ ਮਤਲਬ ਵੀਹ ਵੀਹ ਗਲਾਸੀਆਂ ਬਣਾ ਲੈਣੀਆਂ ਅਤੇ ਪੰਜ ਪੰਜ ਜਿਹੜੀਆਂ ਉਹ ਪਾਉਣੀਆਂ ਇੱਕ ਕਿੱਲੇ ਨੂੰ। ਇੱਕ ਗਲਾਸੀ ਪੰਪ 'ਚ ਪਾਉਣੀ ਅਤੇ ਪੰਜ ਪੰਪ ਕਿੱਲੇ ਨੂੰ ਲੱਗਣੇ।
ਹਾਂ, ਚਾਰ ਚਾਰ ਹੋ ਗਈਆਂ, ਵੀਹ ਆ ਗਈਆਂ ਵੱਡੇ।
ਨਹੀਂ, ਪੰਜ ਕਿੱਲੇ ਦੀਆਂ
ਆਹ ਕਿੱਲੇ ਦੀਆਂ ਪੰਜ ਟੈਂਕੀਆਂ।
ਪੰਜ ਟੈਂਕੀਆਂ ਲੱਗਣੀਆਂ, ਪੰਜ ਪੰਜ ਗਲਾਸ ਲੱਗ ਗਏ ਨਾ ਅਤੇ ਵੀਹ ਗਲਾਸ, ਅਤੇ ਜੇ ਆਪਾਂ ਛੇ ਆ ਕਹਿੰਦੇ ਫਿਰ ਤੀਹ ਬਣਾ ਲਓ।
ਹਾਂ ਹਾਂ, ਠੀਕ ਹੈ, ਠੀਕ।
ਅਤੇ ਕਈ ਵਾਰ ਬਾਲਟੀਆਂ ਛੋਟੀਆਂ, ਫਿਰ ਦੋ ਵਾਰਾਂ ਘੋਲ ਲਈਦੀਆਂ, ਛੋ ਥੋੜ੍ਹੀ ਕਰ ਲਈ ਦੀ, ਫਿਰ ਭਰ ਜਾਂਦੀਆਂ ਨੇ ਗਲਾਸੀਆਂ ਨਾਲ।
ਹਾਂ। ਠੀਕ ਹੈ, ਠੀਕ ਹੈ।
ਹੂੰ ਹਾਂ, ਇਹਦੀ ਮਤਲਬ ਵੀ ਜਿਹੜੀ ਆਹ ਹੈਗੀ ਆ ਹੰਸਾ, ਇਹ ਵੀ ਅੱਧਾ ਲੀਟਰ ਹੀ ਪਾਉਣੀ ਹੈ,
ਅੱਛਾ।
ਅੱਧਾ ਕਿੱਲੋ ਐਮ ਪੰਤਾਲੀ ਪਾਉਣੀ ਹੈ।
ਠੀਕ ਹੈ। ਤੇ ਇਹ ਜਿਹੜੀਆਂ ਸਪਰੇਆਂ ਤੁਸੀਂ ਹਰ ਵਾਰ ਕਰਦੇ ਜੇ, ਇਹ ਜ਼ਰੂਰੀ ਹੈ ਇੱਕ ਹਿਸਾਬ ਦੀਆਂ ਫਸਲਾਂ ਵਾਸਤੇ ਜਾਂ?
ਇਹ ਹਰ ਵਾਰੀ ਕਰੀਦੀ। ਇਹ ਪਤਾ ਕੀ, ਇਹਨੂੰ ਜ਼ਰੂਰੀ ਇਸ ਤਰ੍ਹਾਂ ਵੀ ਹੁਣ ਆਪਾਂ ਕਰ ਦਿੱਤੀ ਨਾ, ਕੋਈ ਆਪਾਂ ਨੂੰ ਫਿਕਰ ਨਹੀਂ ਵੀ ਇਹਨੂੰ ਕੋਈ ਪੀਲੀ ਕੁੰਗੀ ਜਾਂ ਕੋਈ ਗਾਂ ਕੋਈ ਨੁਕਸ ਆ ਜਾਊ ਅਤੇ ਪੈ ਜੂ, ਕੋਈ ਆਪਾਂ ਨੂੰ ਇਹਦਾ ਫਿਕਰ ਕਰਨ ਦੀ ਲੋੜ, ਕਿਉਂਕਿ ਸਪਰੇਅ ਕੀਤੀ ਹੋਊ।
ਹਾਂ। ਹਾਂ।
ਬਾਕੀ ਹੁਣ ਗੱਭੇ ਆਈਆਂ ਨਿਸਰਨ ਡੀਆਂ ਨੇ, ਅਤੇ ਇੱਕ ਕਰਾਂਗੇ ਜੇ ਉਹ ਲੋੜ ਪਈ ਤੇ ਵੇਖ ਕੇ ਤੇਲੇ ਦੀ।
ਹਾਂਜੀ। ਹਾਂਜੀ। ਅੱਛਾ। ਤੇਲੇ ਦੀ।
ਹਾਂ, ਕਿਉਂਕਿ ਤੇਲਾ ਜੇ ਹੈ ਨਹੀਂ, ਤੇਲੇ ਦੀ ਅਸੀਂ ਪਾਈ ਨਹੀਂ, ਮੈਂ ਤੇਲੇ ਦੀ ਜੇ ਲੋੜ ਪਈ ਤਾਂ ਉਹ ਕਰਾਂਗੇ ਤੇਲੇ ਦੀ, ਤੇ ਫਿਰ ਨਾ ਲੋੜ ਪਈ ਫਿਰ ਲੋੜ ਹੀ ਕੋਈ ਨਹੀਂ ਹੈ ਅਜੇ ਤੱਕ।
ਠੀਕ ਹੈ। ਮਤਲਬ ਜ਼ਿਆਦਾਤਰ ਇਹ ਜਿਹੜੀਆਂ ਪੰਜ ਸਪਰੇਆਂ ਇਹ ਤੁਸੀਂ ਆਹ ਚਾਰ ਸਪਰੇਆਂ ਏ, ਇਹ ਜਿਹੜੀਆਂ ਤੁਸੀਂ ਇੱਕ ਹਿਸਾਬ ਦੇ ਵੀ ਕਰ ਹੀ ਦੇਣੀਆਂ ਏ, ਤੇ ਉਦੋਂ ਬਾਅਦ ਫਿਰ ਵੇਖਣੀ ਆ ਵੀ ਕੀ ਆਪਣੀ ਕਣਕ ਕਹਿੰਦੀ ਆ, ਕੀ ਮੰਗਦੀ ਆ, ਤੇ ਉਸ ਹਿਸਾਬ ਦੇ ਨਾਲ ਬਾਕੀ ਹੋਰ?
ਹੂੰ ਹਾਂ, ਇਹ ਜਿੱਦਾਂ ਹੁਣ ਆਪਾਂ ਗੱਭੇ ਇਹਨਾਂ ਨੂੰ ਲੋੜ ਹੀ ਨਹੀਂ ਪੈਣੀ ਗਾੜੀ ਕਰਨ ਦੀ।
ਅੱਛਾ।
ਹਾਂ, ਕਿਉਂਕਿ ਮੌਸਮ ਸਾਫ ਹੈ, ਗਰਮੀਆਂ ਨਹੀਂ। ਬਾਕੀ ਇਹ ਆ ਵੀ ਜ਼ਿਆਦਾ ਸ਼ਿਕਾਇਤ ਹੁੰਦੀ ਪੀਲੀ ਕੁੰਗੀ ਨਾ ਪਵੇ ਕਣਕ ਨੂੰ, ਅਤੇ ਪੀਲੀ ਕੁੰਗੀ ਜਿਹੜੀ ਉਹ ਲੈ ਕੇ ਝਾੜ ਪੱਤੇ ਸੁੱਕ ਜਾਂਦੇ ਵੇਖੇ, ਸੜਨੇ ਸਰੋਂ ਥੱਲੇ ਸ਼ੁਰੂ ਹੋ ਜਾਂਦੇ ਅਤੇ ਛਿੱਟਾ ਵੀ ਕਮਜ਼ੋਰ ਹੋ ਜਾਂਦਾ ਵਾ ਅਤੇ ਝਾੜ ਘੱਟ ਜਾਂਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਨਾਲ ਹੀ ਕਮਜ਼ੋਰ ਹੋ ਗਈ ਅਤੇ ਪੱਤੇ ਸੜ ਗਏ ਉਹਦੇ, ਤੇ ਫਿਰ ਉਹਨੇ ਝਾੜ ਤੇ ਘਟਣਾ ਹੀ ਘਟਣਾ। ਅਤੇ ਜੇ ਇੱਦਾਂ ਹਰੀ ਰਹੀ, ਮਤਲਬ ਸਿੱਧੇ ਰਹੇ ਪੱਤੇ ਚੌੜੇ, ਕੋਈ ਨੁਕਸ ਨਾ ਪਿਆ, ਤਾਂ ਫਿਰ ਇਹ ਵੀ ਇਹਨੂੰ ਕੋਈ ਪ੍ਰੋਬਲਮ ਨਹੀਂ, ਝਾੜ ਫੁੱਲ ਆਊ।
ਹਾਂਜੀ ਬਾਬਾ। ਹਾਂਜੀ। ਹਾਂਜੀ।
ਇਹ ਅਸੀਂ ਕਰਨੀ ਕਰਨੀ ਹੁੰਦੀ ਅਸੀਂ ਇਹਨੂੰ ਅਸੀਂ ਇਹਨੂੰ ਵੀ ਕਣਕ ਨੂੰ ਕਰਨੀ, ਝੋਨੇ ਨੂੰ ਵੀ ਕਰਨੀ ਹੈ।
ਠੀਕ ਹੈ ਜੀ। ਅੱਛਾ, ਇਹ ਜਿਹੜੀਆਂ ਝੋਨੇ ਨੂੰ ਵੀ ਕਰਦੇ ਜੀ।
ਹਾਂ, ਇਹਨੂੰ ਝੋਨੇ ਨੂੰ ਵੀ ਕਰਨੀ ਆ ਵਾ।
ਠੀਕ ਆ।
ਇਹ ਹੈ ਵੀ ਇਹਨਾਂ ਦਾ ਕੋਈ ਮਤਲਬ ਵੀ ਕਰਨ ਦੇ ਵਿੱਚ ਨੁਕਸਾਨ ਕੋਈ ਨਹੀਂ, ਇਹਦਾ ਫਾਇਦਾ ਹੀ ਫਾਇਦਾ। ਇਹਨੂੰ ਆਪਾਂ ਨੂੰ ਮਤਲਬ ਜੇ ਕਿਤੇ ਸਰ੍ਹੋਂ ਦੇ ਵੀ ਪੱਤੇ ਪੁੱਤੇ ਇਕੱਠੇ ਹੁੰਦੇ ਆ ਨਾ, ਜੇ ਆਪਾਂ ਸਰ੍ਹੋਂ ਬੀਜੀ ਆ ਪਕਾਵੇਂ, ਤਾਂ ਉਹਨੂੰ ਵੀ ਆਪਾਂ ਕਰ ਸਕਦੇ ਹਾਂ।
ਅੱਛਾ ਅੱਛਾ, ਮਤਲਬ ਇਹ ਜਿਹੜੀਆਂ ਇਹ ਯੂਨੀਵਰਸਲ ਹੀ ਆ ਕਿ ਜੋ ਸੇਮ ਬਿਮਾਰੀਆਂ ਹਰ ਕਿਸੇ ਫਸਲ ਨੂੰ ਲੱਗਦੀਆਂ ਹੈ।
ਹੂੰ ਹਾਂ, ਇਹਨੇ ਕਿਸੇ ਗੱਲ ਦਾ ਕੋਈ ਆ ਵੇ ਇਹਨਾਂ ਨੇ ਇੱਧਰ ਵੇਖ ਤੇ ਵਗਿਆ ਤੇ ਵੇਖ ਤੂੰ ਹੈਗੀ ਕਿ ਨਹੀਂ ਹਰ ਇੱਕ ਚੀਜ਼ ਨੂੰ ਪਾਉਣ ਵਾਲੀ।
ਹਾਂ। ਹਾਂਜੀ ਹਾਂਜੀ।
ਇੱਧਰ ਵੇਖ, ਇਹਦਾ ਨਹੀਂ ਕੋਈ ਵੀ ਹੈ ਬੈਨੀਫਿਟ ਕੋਈ ਨਹੀਂ, ਕਿਸੇ ਵੀ ਫਸਲ ਨੂੰ ਕਰ ਲਓ, ਇਹਨੇ ਮੈਂ ਫਾਇਦਾ ਹੀ ਦੇਣਾ ਹੈ।
ਹਾਂ। ਠੀਕ ਹੈ।
ਇਹਨੂੰ ਤੁਸੀਂ ਬੂਟੇ ਆ, ਮਤਲਬ ਆਪਾਂ ਕੋਈ ਬਾਗ ਆ ਜਾਂ ਕਿੱਦਾਂ, ਉਹਦੇ ਪੱਤੇ ਪੁੱਤੇ ਝੜਦੇ ਆ, ਇਕੱਠੇ ਹੁੰਦੇ, ਉਹਨੂੰ ਵੀ ਕਰ ਸਕਦੇ ਆ।
ਹਾਂਜੀ ਹਾਂਜੀ। ਤੁਸੀਂ ਦੱਸ ਰਹੇ ਸੀ ਜਿਵੇਂ ਕਿ ਤੁਹਾਡੇ ਗੁਆਂਢੀਆਂ ਨੇ ਸੰਤਰੇ ਬੀਜੇ ਸੀ ਤੇ ਉਹ ਫਲ ਚੜ ਜਾਂਦਾ ਸੀ।
ਹਾਂ, ਮੈਂ ਨਾ ਬੜੀ ਕਾਰਗਰ ਹੈ ਦਵਾਈ ਅਤੇ ਇੱਕ ਦਵਾਈ ਸਸਤੀ। ਹੁਣ ਆ ਜੇ ਆਪਾਂ ਮਤਲਬ ਵੀ ਹੁਣ ਕਈ ਕੰਪਨੀਆਂ ਵਾ, ਉਹ ਵੱਧ ਘੱਟ ਲਾਈ ਜਾਂ ਉੱਤਮ ਦੀ ਅਤੇ ਜਾਂ ਸ਼੍ਰੀ ਰਾਮ ਦੀ ਆ,
ਹਾਂ।
ਉਹ ਵੱਧ ਪੰਦਰਾਂ ਰੁਪਈਏ ਕਿੱਲੋ ਮਗਰ ਲਾ ਮੰਗਦੇ ਆ, ਅਤੇ ਪਰ ਇਹਦਾ ਰਿਜ਼ਲਟ ਜਿਹੜਾ ਜੀ ਐਚ ਦੇ ਬਹੁਤ ਟੋਪ ਦਾ ਆਉਂਦਾ।
ਅੱਛਾ। ਅੱਛਾ।
ਇਹ ਹੈ ਉਹਨਾਂ ਦਾ, ਇਹ ਬਹੁਤ ਕੋਈ ਵੀ ਦਵਾਈ ਦੀ ਬੜੀ ਕਾਰਗਰ ਹੈ ਜੀ ਐਚ ਦੀ। ਇਹ ਡੇਢ ਸੌ ਦੀ ਆਉਂਦੀ।
ਠੀਕ। ਅੱਛਾ ਅੱਛਾ।
ਇਹਦੇ ਵਿੱਚ ਜਿਹੜੀ ਹੈਗੀ ਆ ਐਮ ਪੰਤਾਲੀ, ਇਹ ਆਉਣੀ ਆ ਚਾਰ ਸੌ ਦੀ।
ਹਾਂ। ਚਾਰ ਸੌ ਦੀ।
ਹੂੰ
ਠੀਕ ਹੈ, ਠੀਕ ਹੈ।
ਹਾਂ, ਅਤੇ ਇਹ ਦੋਵਾਂ ਕਿੱਲਿਆਂ ਨੂੰ ਪੈਣੀ ਹੈ।
ਤੇ ਕਿੰਨੇ ਕੁ ਦਿਨਾਂ ਦੀ ਫਸਲ ਨੂੰ ਇਹ ਕਰਨ ਡੇ ਜੇ ਤੁਸੀਂ?
ਫਸਲ 'ਤੇ ਹੁਣ ਹਿਸਾਬ ਲਾ ਲਓ ਤੁਸੀਂ ਵੀ,
ਨੱਬੇ ਕੁ ਦਿਨਾਂ ਦੀ ਲਾਗੇ।
ਹਾਂ, ਇਹ ਨਵੰਬਰ ਪਾ ਲਓ ਤੁਸੀਂ ਸਾਰਾ ਹੈ।
ਹਾਂ, ਨਵੰਬਰ, ਦਸੰਬਰ ਤੇ ਗਾਂ ਜਨਵਰੀ।
ਹਾਂ, ਅਤੇ ਆ ਫਰਵਰੀ ਤਿੰਨਾਂ ਮਹੀਨਿਆਂ ਟੱਪ ਗਈ ਹੈ ਫਸਲ।
ਹਾਂ।
ਹੂੰ
ਠੀਕ ਹੈ।
ਮਤਲਬ ਨੱਬੇ ਪਚਾਨਵੇਂ ਦਿਨ ਦੀ ਹੋ ਗਈ ਸਮਝ ਲਓ, ਪਚਾਨਵੇਂ ਕੁ ਦਿਨਾਂ ਦੀ ਹੋ ਗਈ ਹੈ।
ਹਾਂਜੀ ਹਾਂਜੀ। ਹਾਂਜੀ।
ਹਾਂ
ਚਲੋ ਠੀਕ ਹੈ ਬਾਬਾ ਜੀ, ਫਿਰ ਤੁਸੀਂ ਕਰੋ ਸਪਰੇਅ ਸਪਰੂ।
ਹਾਂ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।